ਲੈ ਉਹ ਹੈਗਾ ਸੀ ਯਾਰ, ਮੈਥੋਂ ਨਾ ਖਿਆਲ ਹੀ ਮੁੜ ਕੇ ਇਹਦਾ ਪਰਦਾ ਜਿਹਾ ਲਿਆਂਦਾ ਨਾ।
ਭਾਈ ਖਾਣ ਨੂੰ ਲਿਆ ਕੁਛ?
ਦਿਲ ਨੂੰ ਰਾਹਵਾਂ ਹੁੰਦੀਆਂ ਨੇ। ਵਾਹ ਵਾਹ ਕਰਿਆ ਕਰੋ, ਕਵੀ ਦਾ ਹੌਸਲਾ ਤਾਂ ਬਣਿਆ ਮੈਂ।
ਚਾਹ ਕੇ ਵੀ ਨਹੀਂ ਭੁੱਲਿਆ ਜਾਂਦਾ ਜਿਨ੍ਹਾਂ ਨੂੰ।
ਗੁਰਮੇਲ ਬੇਗਾ ਸਿੰਘ ਜੀ ਨੇ ਧਰ ਲਈ ਚਾਹ, ਚੁੱਲ੍ਹਾ ਚਾਲਾ ਲਾ ਲਿਆ।
ਐ ਕੰਮ ਕਰਦੇ ਤਾਂ ਗਲਤੀਆਂ ਹੋ ਜਾਂਦੀਆਂ, ਕੋਈ ਕੰਮ ਨਹੀਂ, ਕੋਈ ਗਲਤੀ ਨਹੀਂ।
ਪ੍ਰਦੀਪ ਢਿੱਲੋਂ ਤੇ ਇਧਰੋਂ ਸਾਡਾ
ਲੱਗਦਾ
ਮੌਜੀ ਗਰੁੱਪ ਤੇ ਇਧਰੋਂ ਮਾਨ ਸਾਹਿਬ ਬੈਠੇ ਆ ਤੇ ਆ
ਭਾਈ ਆਹ ਪਾਣੀ ਉਹਨਾਂ ਪਾਣੀ ਪਾ ਲਈਏ।
ਆ ਕੱਪ ਮਿਣੇ ਨਾ ਵੀ ਕਿੰਨੇ ਹੋ ਗਏ, ਅੱਧਾ ਅੱਧਾ ਕਰਕੇ ਕਾ ਦੇਖ ਵੀ ਕਿੰਨੇ ਬਣ ਗਏ।
ਮਨਦੀਪ ਢਿੱਲੋਂ ਸਾਡਾ ਇਹ ਪਾਸੇ ਬੈਠਾ ਹੈ ਸਾਈਡ ਜੀ ਤੇ ਗੂਠੇ ਜੇ ਖੜੇ ਕਰਨ ਵਾਲਾ। ਤੂੰ ਇੱਧਰ ਨਾਲ ਕੰਮ ਕੁਮ ਕਰਾ, ਤੂੰ ਕਿਹੜਾ
ਅੱਧਾ ਅੱਧਾ ਕੱਪ ਪੀਣਾ ਨਾ ਆਪਾਂ।
ਅਬਜ਼ਰਵ ਕਰਦੇ ਅਸੀਂ।
ਹੋਰ ਖੜ ਜਾ, ਹੁਣ ਮੈਂ ਚੈੱਕ ਕਰ।
ਬੰਦੇ ਕਿੰਨੇ? ਪੰਜ ਬਹੁਤ ਹੈ। ਇੱਧਰ ਨੂੰ ਕਰ।
ਮੌਜੀ ਗਰੁੱਪ ਜਿੰਦਾਬਾਦ। ਤੇ ਕੰਟੀਨ ਜਿਹੜੀ ਹੈਗੀ ਆ ਆਪਣੀ ਜੋਗਰ ਪਾਰਕ ਦੀ ਹੋ ਗਈ ਸੀ ਬੰਦ, ਇਸ ਲਈ ਆਪ ਦਾ ਹੀ ਉਦਮ ਕਰ ਲਿਆ ਮੌਜੀ ਗਰੁੱਪ ਨੇ।
ਚਮਚਿਆਂ ਦੀ ਤਾਂ ਮਾਰੀ ਪਈ ਆ ਦੁਨੀਆ।
ਗੁਰਮੇਲ ਬੇਗਾ ਸਿੰਘ ਇਸ ਗੱਲੋਂ ਹੈਗੇ ਹਿੰਮਤੀ, ਇਸ ਗੱਲੋਂ ਹਿੰਮਤੀ ਹੈ।
ਆ ਲਿਫਾਫੇ ਚ
ਢਿੱਲੋਂ ਸਾਹਿਬ, ਪ੍ਰਦੀਪ ਜੀ ਬੈਠੇ ਆ, ਇਹ ਬੰਦੇ ਚਾਹ ਚੂ ਬਣਾਉਂਦੇ ਤੇ ਇੱਧਰ ਦੋ ਜਣ ਤਾਂ ਪੀਣ ਵਾਸਤੇ ਹੀ ਰੱਖੇ ਸੀ,
ਹਾਂ, ਸਲਾਹਾਂ ਤਾਂ ਦਿੰਦੇ ਆ।
ਸਲਾਹਾਂ ਤਾਂ ਦਿੰਦੇ ਆ।
ਯਾਰ, ਮੈਨੂੰ ਐ ਲੱਗਦਾ ਮੇਜ਼ ਜਿਹਾ ਡਿੱਗੂ ਤੇਰਾ।
ਤੇ
ਨਹੀਂ ਡਿੱਗਦਾ।
ਆਹ ਤਾਂ ਚਮਚੇ ਨਾਲ ਖੰਡ ਪਾਉਣੀ ਸੀ ਆਦਾ ਆ ਕੇ।
ਹਾਂ, ਤੇ ਦੋਸਤੋ ਜੋਗਰ ਪਾਰਕ ਬਠਿੰਡਾ ਦੀ ਬਹੁਤ ਸੋਹਣੀ ਪਾਰਕ ਹੈ।
ਇੱਥੋਂ ਤਾਂ ਲਿਆ ਹੋਰ ਦੋ ਉੱਥੋਂ। ਭਾਈ ਇਹਨੂੰ ਵਧਾਈ, ਇਹਨੂੰ ਵਧਾਈ।
ਹੈਂ, ਵਧਾ ਦੇ ਇੱਥੋਂ ਥੱਲਿਓਂ। ਘਰੇ ਕੰਮ ਨਹੀਂ ਕੀਤਾ ਕਦੇ?
ਨਹੀਂ, ਇਹ ਉਹ ਬੰਦ ਨਾ ਹੋ ਜੇ
ਨਹੀਂ ਨਹੀਂ ਬੰਦ ਹੁੰਦਾ, ਵਧਾ ਦਿਓ ਯਾਰ।
ਪਰਾਂ ਨੂੰ, ਪਰਾਂ ਨੂੰ, ਇੱਧਰ ਨੂੰ
ਇਧਰ ਨੂੰ।
ਬੇਗਾ ਸਾਹਿਬ ਤਾਂ ਪੂਰੇ ਮਾਹਰ ਹੈ ਇਸ ਕੰਮ 'ਚ।
ਠੀਕ ਹੈ,
ਢੱਕ ਦਿਓ ਨਾ,
ਪੱਤੇ ਨੂੰ ਤਾਂ ਕੁਝ ਵੀ ਨਹੀਂ ਹੋਇਆ ਯਾਰ,
ਤੁਹਾਨੂੰ ਦੱਸੀ ਤਾਂ ਜਾਂਦਾ।
ਢੱਕਦੇ ਆ, ਬੰਦ ਹੋਊਗਾ। ਖੜ ਜਾ, ਮੈਂ ਚਲਾਉਣਾ। ਇੱਕ
ਉਹ ਬੰਦ ਪਿਆ।
ਉਹ ਕੁੱਤੀ ਤੇ ਬੈਠਾ ਹੈ।
ਇੱਕ ਮਿੰਟ, ਇਹਨੂੰ ਲਾਉਣਾ ਆ ਗਿਆ। ਲਾ ਤਾਂ ਸਹੀ ਹੂੰ ਤਾਂ ਲੱਗਿਆ ਸਹੀ ਹੈ ਨਾ?
ਤਿੰਨ ਬੰਦੇ ਚੁੱਲ੍ਹਾ ਬਾਲਦੇ ਹੋਏ
ਇਹ ਤਾਂ ਸਿਲੰਡਰ ਨਹੀਂ ਸਹੀ ਲੱਗਿਆ।
ਨਹੀਂ ਲੱਗ ਲੱਗਿਆ ਸਹੀ ਹੈ ਤਾਂ ਜੋ ਪਹਿਲਾਂ ਚੱਲ ਹੀ ਪਿਆ ਸੀ, ਹੁਣ ਚੱਲਿਆ।
ਤੇ ਚਾਹ ਦੀ ਪੂਰੀ ਤਿਆਰੀ ਹੈ।
ਹੁਣ ਚੱਲਿਆ। ਮੈਂ ਵੀ ਆਖੀ ਜਾਂਦਾ ਰੋਲੇ ਉਹੀ ਗੱਲਾਂ ਕਿੱਥੇ ਸੁਣਦੀਆਂ।
ਚਲੋ ਜੀ।
ਇਹ
ਹੈਗੀ ਕਈ ਵਾਰੀ ਉਹ ਲੀਲੀ ਜਿਹੀ ਦੀਂਦੀ ਨਹੀਂ ਨਾ ਅੱਗ ਇਹ ਲੀਲੀ ਜੀ ਲਾਟ ਹੁੰਦੀ ਨਾ, ਦੀਂਦੀ ਨਹੀਂ ਕਈ ਵਾਰੀ।
ਮੈਂ ਜਦੋਂ ਚੱਕਿਆ ਤੈਨੂੰ ਦੱਸੀ ਜਾਂਦਾ ਵੀ ਅੱਗ ਨਹੀਂ ਚੱਲਦੀ ਗੀ।
ਹਾਂ, ਐਨਕਾਂ ਵੀ ਲਾਂਗਾ ਯਾਰ, ਫਿਰ ਵੀ ਕਰਾ ਦੇ। ਗਾਣਾ ਸੁਣਾਉਣਾ ਤੁਸੀਂ ਇੱਕ, ਭਾਵੇਂ ਚਾਹ ਦੇ ਪੀਂਦੇ ਪੀਂਦੇ ਸੁਣਾ ਦਿਓ।
ਸਮਾਨ ਹੈਗਾ ਹੋਰ?
ਨਹੀਂ, ਇਹ ਇਹ ਤਾਂ ਇਹ ਡਿੱਗਿਆ।
ਲੈ ਉਹ ਹੈਗਾ ਸੀ ਯਾਰ, ਮੈਥੋਂ ਨਾ ਇੱਥੇ ਆਇਆ ਨਹੀਂ ਮੁੜ ਕੇ, ਇਹਦਾ ਪਰਦਾ ਜਿਹਾ ਲਿਆਂਦਾ ਮੈਂ।
ਭਾਈ ਇਹਨੂੰ ਤੇਜ਼ ਕਰ ਯਾਰ, ਹੌਲੀ ਐ।
ਮੰਨ ਲਓ ਫੇਰ ਤੇਰੇ ਮੈਂ ਪਾਰਟੀ ਬਣ ਗਈ ਅੱਜ ਸ਼ਾਮ ਨੂੰ,
ਕਰਦੇ ਤੇਜ। ਹਾਂ, ਕੋਈ ਗੱਲ ਨਹੀਂ ਪਾ
ਉਹ ਵੀ ਵਿਰਾਸਤੀ ਮੇਲੇ ਦਾ ਅੱਜ ਅਖੀਰ ਅਖੀਰਲਾ
ਅਖੀਰਲਾ
ਅਖੀਰਲਾ ਦਿਨ ਹੈ।
ਦਿਨ ਆ ਅੱਜ।
ਫਿੱਛ ਨਾ ਚੰਗੀ ਨਹੀਂ ਹੁੰਦੀ ਅੱਜ ਕੱਲ, ਮਾੜੀ ਆਉਂਦੀ ਹੈ।
ਹੈਂ ਯਾਰ, ਚੱਲ
ਹੋਰ ਹੋਰ ਇਹ ਆਸੇ ਪਾਸੇ ਦੀ ਬਾਹਲੀ ਬਣਾਉਂਦਾ, ਸਾਡੀ ਬਣਾ ਤੂੰ।
ਪਤਾ ਨਹੀਂ ਇਹਨੂੰ ਕੀ।
ਤੈਨੂੰ ਲੱਖ ਰੁਪਈਆ ਕਾਹਦਾ ਦਿੱਤਾ, ਤੂੰ ਬੈਠਾ ਉਹਦਾ ਇੱਕ ਥਾਂ।
ਨਹੀਂ, ਉਹਦੇ ਹੱਥ 'ਚ ਭੈਣ ਤੂੰ ਡੇਢ ਦੋ ਲੱਖ ਤਾਂ ਹੈਗਾ ਹੀ ਆ ਦਿੱਤਾ ਵਾ।
ਹਾਂ, ਮੈਂ ਯਾਰ ਆਈਫੋਨ ਲੈਣਾ, ਕਿੰਨੇ ਕੁ ਦਾ ਆਊਗਾ?
ਹੁਣ ਤਾਂ ਗਈ ਫੋਨ ਲਈ ਯਾਰ। ਚਾਹ ਨੂੰ ਆ ਗਿਆ ਉਬਾਲਾ, ਤੇ ਚਾਹ ਨੂੰ ਆਏ ਉਬਾਲੇ ਦੀ ਖੁਸ਼ੀ ਦੇ ਵਿੱਚ ਬੇਗਾ ਸਾਗ ਸੁਣਾਉਣਗੇ। ਚਾਹ ਚਾਰ ਕਟਕੇ ਕੀ ਹੁੰਦਾ।
ਦੋ ਕੁ ਡੱਕੇ ਚਾਹ ਦੇ,
ਹੂੰ ਲਓ ਜੀ, ਬੇਗਾ ਸਾਹਿਬ ਪੂਰੀ ਰੈਡੀ ਹੈ।
ਦੋ ਕੁ ਡੱਕੇ ਚਾਹ ਦੇ ਤੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਜਦੋਂ ਕਿਤੇ ਚੁੱਲ੍ਹੇ ਤੇ ਪਤੀਲਾ ਖੜ ਕੇ, ਸੁੰਨਿਆਂ ਸਰੀਰਾਂ ਵਿੱਚ ਜਿੰਦ ਧੜਕੇ। ਚਾਹ ਦੀ ਹੈ ਬੁਰੀ ਬਿਮਾਰੀ, ਜਿਹਦੇ ਬਿਨ ਸਰਦਾ ਹੈ ਨੀ। ਕੱਲ੍ਹ ਕਹਿੰਦਾ ਭੁੱਕੀ ਮੁੱਕ ਗਈ, ਅੱਜ ਕਹਿੰਦਾ ਜਰਦਾ ਹੈ ਨੀ।
ਹਾਏ ਹਾਏ
ਕਰਤੀ ਮੈਂ ਮਰਿਆਂ ਵਰਗੀ, ਮਰ ਜਾਣਾ ਮਰਦਾ ਹੈ ਨੀ। ਇਹ ਬਾਈ ਚਾਹ ਇਹੋ ਜਿਹੀ ਹੈ, ਕਹਿੰਦੇ ਜਿਹੜੇ ਚਾਹ ਦੇ ਪਿਆਕ ਉਹਨਾਂ ਦੇ ਰੁਲ ਗਏ ਜਵਾਕ ਹੈਂ। ਤੇ
ਠੀਕ ਹੈ, ਵੈਰੀ ਗੁੱਡ।
ਤੇ ਅਸੀਂ ਹੁਣ ਪੰਜੇ ਬੈਠੇ ਆ ਬਾਈ ਇੱਥੇ।
ਹਾਂ,
ਜਿਹੜਾ ਲਾਉਂਦਾ ਜਰਦਾ ਸੌ ਸਾਲ ਨਹੀਂ ਮਰਦਾ।
ਹਾਂ,
ਅੰਦੇ ਮੌਜੀ
ਜਿਹੜਾ ਲਾਵੇ ਜਰਦਾ ਸੌ ਸਾਲ ਨਹੀਂ ਮਰਦਾ, ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ।
ਤੇ ਦੋਸਤੋ ਇੱਕ ਹੈ ਲੋਕਾਂ ਤਾਂ ਇਹ ਮੰਨ ਲਿਓ, ਸੱਚੀ ਗੱਲ ਕਿ ਕਿਤੇ ਪੀਣ ਲੱਗ ਜਾਓ।
ਤੇ ਬਾਈ ਕਹਿੰਦੇ ਆ ਵੀ ਬੈਲ ਤਾਂ ਚਾਹ ਦਾ ਵੀ ਮਾੜਾ, ਰੋਟੀ ਦਾ ਵੀ ਮਾੜਾ ਹੈ ਨਾ। ਚੱਲ ਫਿਰ ਵੀ ਚੱਲ, ਹਾਂ ਰੱਬ ਨੇ ਸਹੂਲਤਾਂ ਦਿੱਤੀਆਂ, ਕਦੇ ਕਦਾਈ ਆਨੰਦ ਉਠਾ ਲੈਣਾ ਚਾਹੀਦਾ।
ਬਸ ਕਰ ਗਈ
ਵਧੀਆ ਲੱਗ ਰਿਹਾ। ਅੱਜ ਸਾਡਾ ਜਿਹੜਾ ਜੋਗਰ ਪਾਰਕ ਦੇ ਵਿੱਚ ਮੌਜੀ ਗਰੁੱਪ ਆਈ, ਉਹਨੇ ਵਧੀਆ ਚਾਹ ਦਾ ਅਰੇਂਜਮੈਂਟ ਕੀਤਾ ਹੈਗਾ।
ਹੈ ਦੋ ਮਿੰਟ ਰੁਕ ਜਾ, ਸੇਵਾ
ਕਾਫੀ ਦੇਰ ਬਾਅਦ ਅਸੀਂ ਇੱਥੇ ਆਪਣੀ ਚਾਹ ਬਣਾਈ ਆ, ਬਹੁਤ ਵਧੀਆ ਯਾਨੀ ਕਿ ਚਾਹ ਬਣੀ ਆ ਅਤੇ ਹੁਣ ਸਾਰੇ ਪੀ ਰਹੇ ਆ ਅਤੇ ਆਪਣੀਆਂ ਗੱਲਾਂ ਬਾਤਾਂ ਕਰ ਰਹੇ ਆ।
ਜੀ ਦੁਕਾਨ
ਭਾਈ। ਖਾਣ ਨੂੰ ਲਿਆ ਕੁਛ
ਨਾ ਨਾ ਬਾਈ, ਮੈਂ ਪੁੱਛਿਆ ਸੀਗਾ।
ਯਾਰ, ਆਇਆ ਨਾ ਕਰਿਆ ਕਰ, ਪੱਤੀ ਤਾਂ ਲਿਆਉਣੀ ਸੀਗੀ।
ਲੈ ਦੱਸ ਮੈਂ
ਹਾਂ
ਮੋਟਰਸਾਈਕਲ ਤੇ ਐਂ ਗੇੜਾ ਦੇ ਕੇ ਆਇਆ ਇੱਧਰ।
ਨਾ ਨਾ ਵੀਰੇ, ਹੁਣ ਨਹੀਂ।
ਲਾਲ ਕੇ ਬੰਦ ਕਰਕੇ
ਚੀਅਰਸ।
ਚਲੋ ਜੀ।
ਹੂੰ ਮੈਂ ਕਹਿੰਦਾ ਗਾਣਾ ਗੁਣਾ ਸੁਣਾ ਦੇ ਬਈ।
ਪਾਣੀ ਹੋਵੇ
ਹੈ ਲੈ ਤੇਰੇ ਮੈਕ ਲਾ ਦੇਣਾ।
ਝੀਲ ਦਾ ਕਿਨਾਰਾ।
ਲੈ
ਮੈਨੂੰ ਝੀਲਾਂ ਕੋਲ ਬਠਿੰਡੇ ਚਾਹ ਪਿਆ ਦੇਵੇ ਮਾਹੀਆ।
ਕੋਠੀ।
ਮੈਨੂੰ ਝੀਲਾਂ ਕੋਲ ਬਠਿੰਡੇ ਚਾਹ ਬਣਾ ਦੇ ਵੇ ਮਾਹੀਆ, ਮੈਨੂੰ ਪਿੱਪਲਾਂ ਥੱਲੇ ਬਹਿ
ਮੈਂ ਹਾਂ ਮਤਲਬ ਭਾਂਡਾ ਛੋਟਾ ਸੀ ਨਾ ਇਹ।
ਲੱਗਿਆ ਤਾਂ ਨਹੀਂ ਕੋਈ ਐ ਨਾ ਵੀ ਪੁੰਨ ਵਾਲੀ ਐ।
ਕੇ ਚਾਹ ਪਿਆ ਦੇ ਵੇ ਮਾਹੀਆ।
ਨਾ ਨਾ
ਨਾ ਜਮਾਂ ਹੀ ਚਾਹ ਵੀ ਸਵਾਦ ਬਹੁਤ ਬਣੀ, ਬਹੁਤ ਸਵਾਦ ਬਣੀ।
ਹੁਣੇ ਗਈ ਨਾ, ਕਿਉਂਕਿ ਉਹ ਥੱਲੇ ਵਾਦੇ ਹੌਲੀ ਉਹ ਹਿਸਾਬ ਨਾਲ ਹੀ ਉਹ ਕਰੀ ਐ।
ਇਹ
ਬਈ ਪ੍ਰਦੀਪ ਦਾ ਪੂਰਾ ਤਜਰਬਾ।
ਇਹ ਤਾਂ ਬਹੁਤ, ਇਹ ਬਹੁਤ ਸਾਲਾਂ ਦੇ ਜਾਣੇ
ਬਰੀਕ ਰਹਿ ਜਾਂਦੀ, ਬਰੀਕ ਚਾਹ ਥੱਲੇ ਰਹਿ ਜਾਂਦੀ।
ਅਸਲ 'ਚ ਪਤਾ ਕੀ ਹੈ, ਆਪਣੇ ਆਮ
ਚਾਹ ਬਣਾਉਣਾ ਹੀ ਮੈਂ ਕਰੇ।
ਪਕੌੜੇ ਬਹੁਤ। ਇੱਥੇ ਇੱਥੇ ਇੱਕ ਮਿੰਟ ਲਾ, ਹੁਣੇ ਆਹ ਇਹਦੇ ਚ ਪਕੌੜੇ ਬਣਾ ਕੇ ਵਿਖਾ ਦੂੰ ਤੈਨੂੰ।
ਵਧੀਆ ਠੀਕ ਹੈ।
ਆਏ ਹਾਏ,
ਆਮ ਪਤਾ ਕੀ ਹੈ,
ਸਮਾਨ ਲਿਆ
ਅੱਛਾ ਬਿਨਾਂ ਸਮਾਨ
ਆਮ ਪਤਾ ਕੀ ਹੈ,
ਹਜੇ ਵੀ ਭੁੱਲਿਆ ਨਹੀਂ,
ਤੋਂ ਬਣਾ ਦੇ, ਸਮਾਨ ਦਾ ਕੀ ਹੋਇਆ?
ਇਹ ਪਰ ਅਸੀਂ ਮੈਨੂੰ ਲੱਗਦਾ ਸਾਨੂੰ ਚੌਵੀ ਸਾਲ ਹੋ ਗਏ,
ਹਜੇ ਭੁੱਲਿਆ ਨਹੀਂ। ਵੇਖ ਲਾ, ਬੜੇ ਸਾਲ ਹੋ ਗਏ ਨਾਲੇ ਜਦੋਂ ਦੇ ਖਾਧੇ ਆ।
ਤੇ
ਚੌਵੀ ਸਾਲ ਹੋ ਗਏ,
ਇਹ ਨਿੱਕਾ ਜਿਹਾ ਹੁੰਦਾ ਸੀ ਉਦੋਂ।
ਬਣਾ ਲਾਂਗੇ ਕਿਤੇ ਨਾ। ਅੱਛਾ
ਨਾ ਪੱਚੀ ਸਾਲ ਹੋ ਗਏ ਨਾ, ਦੋ ਹਜ਼ਾਰ ਦੀ ਗੱਲ, ਦੋ ਹਜ਼ਾਰ ਚ ਸੀ ਉੱਥੇ ਦਲ ਸਿੰਘ ਵਾਲੇ।
ਦੇਖ ਲਾ ਲਾ। ਹਾਂ, ਦੋ ਹਜ਼ਾਰ ਚ।
ਹਾਂ, ਪੱਚੀ ਸਾਲ ਹੋ ਗਏ।
ਓ ਢਿੱਲੋਂ ਸਾਹਿਬ ਆ ਜਾਓ।
ਉਹ ਇੱਧਰ ਆ ਜਾ, ਆ ਜਾ ਭਾਈ।
ਭਾਂਡੇ ਆਪਣਾ
ਇਹਨੇ ਵੀ ਜਾਣਾ ਹੀ ਹੈਗਾ। ਗਲਾਸ ਮੇਰੇ ਕੋਲ ਇੱਕ ਹੋਰ ਲਿਆਂਦੇ ਸੀ ਮੈਂ।
ਗਲਾਸ ਪੰਜ ਹੀ ਐ, ਆਪਾਂ ਪੰਜ ਆ, ਚਾਰ ਨਹੀਂ ਨਾਲੇ।
ਨਹੀਂ ਨਹੀਂ ਗਲਾਸ ਲਿਆਂਦਾ ਇੱਕ ਹੋਰ ਅੱਡ, ਉਹਦੇ ਵਿੱਚ ਹੈ।
ਕਿੱਥੇ ਐ?
ਆਹ ਤਾਂ ਆਪਣੇ ਕੱਪ ਦੂਜੇ ਆ ਨਾ।
ਉਹ ਗਲਾਸ ਹੈ।
ਅੱਛਾ ਫਿਰ ਕੋਈ ਗੱਲ ਨਹੀਂ, ਹੋਰ ਕਰ ਲੈਂ, ਧੋ ਲੈਂਦੇ ਆਪਾਂ ਕੋਈ।
ਆਓ ਜੀ ਢਿੱਲੋਂ ਸਾਹਿਬ,
ਠੀਕ ਲੱਗਿਆ ਨਾ?
ਕਿੰਨੇ ਦਾ?
ਆਓ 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 ਆਓ
ਉਹ ਦੱਸਦਾ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਓ, ਸੀਟ ਲਓ।
ਲਿਆਓ ਚੇਅਰ ਲਓ ਜੀ।
ਹਾਂ, ਕਿਆ ਬਾਤ ਹੈ। ਹਾਂਜੀ ਮਾਨ ਸਾਹਿਬ।
ਆਹੋ ਜੀ,
ਤੁਸੀਂ ਕੈਨੇਡਾ ਵੀ ਘੁੰਮ ਲਈ ਤੇ ਅਮਰੀਕਾ ਵੀ ਘੁੰਮ ਲਈ, ਆਹ ਨਜ਼ਾਰਾ ਦੇਖਿਆ ਕਿਤੇ?
ਇੱਧਰ ਆ ਜਾਓ।
ਇੰਨੀ ਦੂਰ ਧਰਤੀ ਦਾ ਸਫ਼ਰ ਕਰਨ ਤਾਂ ਆਏ
ਉਹੀ ਤਾਂ ਗੱਲ ਹੈ।
ਹਾਂ
ਅਰਥ ਹੋਣਾ ਜ਼ਰੂਰੀ ਹੈ ਬੰਦੇ ਦਾ।
ਹੁਣ ਜਾਣਾ ਹੁਣ ਇਹ ਤੋਂ ਬਾਅਦ
ਬਸ ਨੇੜੇ ਹੀ ਹੈ ਜੀ ਕੰਮ, ਹੁਣ ਤਾਂ ਸ਼ਹਿਰ ਗਏ
ਅਪ੍ਰੈਲ ਚ।
ਹਾਂ। ਐਂਡ ਆਫ ਮਾਰਚ।
ਦੇਖ ਸਾਹਿਬ ਬੋਲ ਕੁਛ।
ਉਹਦੇ ਹੋਲੀ ਖੇਡੀ ਨਾ ਤੇ ਉਹ ਮੈਂ ਅਗਲੇ ਦਿਨ ਗਿਆ, ਆਂਦੇ ਯਾਰ ਕਮਾਲ ਕਰਤੇ ਤੁਸੀਂ ਅੱਗੇ।
ਅੱਛਾ ਹੋਰ।
ਉਹ ਬੰਦੇ ਜੁੜ ਜਾਂਦੇ ਨਾ ਗਾਂਹ ਦੀ ਗਾਂਹ ਜਦੋਂ ਦੇਖੀ ਜਾਣ।
ਹਾਂ
ਆਈ ਆ ਭਾਈ ਉਹਦਾ
ਉਹਦੇ ਆਪਣੀਆਂ ਮੋਟਰ ਵਾਲੀਆਂ ਫੋਟੋਆਂ ਬਹੁਤ ਸੋਹਣੀਆਂ ਆਈਆਂ ਯਾਰ,
ਹਾਂ, ਉਹ
ਹਾਂ ਉਹ ਵਧੀਆ ਸੀ।
ਹਨਾ?
ਬਹੁਤ ਘੈਂਟ, ਉਹ ਮੈਂ ਖਿੱਚੀਆਂ ਸੀ ਵੀਰੇ, ਉਹ ਮੈਂ
ਵਧੀਆ ਸੀ ਨਾ ਉਹ ਅਸਲ ਦੇ ਵਿੱਚ।
ਹਾਂ,
ਖਿੱਚੀਆਂ ਸੀ, ਉਹ ਮੈਂ ਖਿੱਚੀਆਂ ਸੀ।
ਤੂੰ ਖਿੱਚੀਆਂ ਸੀ ਫੇਰ ਨਹੀਂ।
ਤੇ ਕੰਜਰਾ ਹੋਲੀ ਤੇ ਵੀ ਤੂੰ ਵੀ ਮੈਂ ਇਹਦੇ ਗਲ ਪੈ ਗਿਆ।
ਉਹਨੇ ਮੈਨੂੰ ਕਹਿੰਦਾ ਮੈਂ ਬਣਾਈ ਤਾਂ ਹੁਣੇ
ਆਂਦਾ ਕਿ ਮਨਦੀਪ ਨੇ ਬਣਾਈ ਹੈ ਵੀਡੀਓ ਦਾ ਸਾਰੀਆਂ।
ਤੇ ਫਿਰ ਮੇਰੀ ਫੋਟੋ ਆਈ ਕੋਈ?
ਕਿੱਥੇ ਆਈ ਹੈ?
ਆਈ ਆ
ਤੇ ਫਿਰ ਮੇਰੀ ਕਿਉਂ ਨਹੀਂ ਆਈ? ਤੇ ਫਿਰ
ਤੇ ਤੇਰੀ ਕਦੀ ਆਉਣੀ ਜੋ ਖਿੱਚਦਾ ਤੂੰ, ਤੇਰੀ ਤਾਂ ਆਉਣੀ ਨਹੀਂ।
ਕੈਮਰਾ ਤਾਂ ਤੇਰੇ ਕੋਲ ਸੀ।
ਮੈਂ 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 ਫੋਟੋ ਖਿੱਚ ਤੇਰੇ।
ਨਾਲੇ ਰੰਗ ਤਾਂ ਲਵਾਇਆ ਨਹੀਂ ਤੂੰ।
ਇਹਨਾਂ ਦਾ ਵਿਚਾਰੇ ਦੇ
ਇੰਨੀ ਵਧੀਆ ਮੂਵੀ ਬਣਾਈ ਵੀ ਸਾਨੂੰ ਵਿੱਚ ਆਉਣ ਹੀ ਨਹੀਂ ਦਿੱਤਾ ਇਹਨੇ।
ਆਈ ਤਾਂ ਫਿਰ ਕਲਾਕਾਰੀ ਹੈ, ਇਹ ਤਾਂ ਕਲਾਕਾਰੀ ਹੈ।
ਐਂ ਜੇ ਕਰੇ ਐਂ ਜੇ ਲੈ ਜੇ, ਐਂ ਜੇ ਕਰੇ ਐਂ ਜੇ ਲੈ ਜੇ।
ਹਾਂ ਇਹਨੂੰ ਬਾਹਲਾ ਸ਼ੌਕੀਨ ਆ ਪੱਤਿਆਂ ਦੀਆਂ ਨਾ, ਪੱਤਿਆਂ ਦੀ ਬਣਾਈ ਜਾਂਦਾ ਇਹ।
ਅੱਛਾ ਮੈਨੂੰ ਮੈਨੂੰ ਪਤਾ ਕੀ ਸੀ, ਮੈਂ ਕਿਹਾ ਐਡੀਟਿੰਗ 'ਚ ਕਿਤੇ ਆਪਣੇ ਵਾਲੇ ਸੀਨ ਕੱਟੇ ਗਏ।
ਹੋਰ ਕੀ। ਨਹੀਂ ਹੈਗੀ ਇੱਥੇ ਤੋਂ ਸੇਵਾ ਸੁਵਾ ਬਾਹਲੀ ਸੇਵਾ ਨਹੀਂ ਕਰਦਾ ਹੁੰਦਾ ਮੈਂ ਕਿਸੇ ਦੀ।
ਆਂਦਾ ਨਹੀਂ ਨਹੀਂ
ਆਇਆ ਨਹੀਂ ਫਿਰ।
ਹਾਂ ਹੁਣ ਸੇਵਾ ਸੁਵਾ ਨੂੰ ਕੋਈ ਮੇਵਾ ਨਹੀਂ ਮਿਲਦਾ।
ਆਹ ਝੰਡੇ ਵਾਲੇ ਕਿਹੜੇ ਬੰਦੇ
ਪਹਿਲਾਂ ਇੱਕ ਪਾਣੀ ਦਾ ਗਲਾਸ
ਪਾਣੀ ਦਾ ਗਲਾਸ ਦੇ ਦੇ ਪਹਿਲਾਂ,
ਬਾਈ ਗਰਮ ਕਰਨਾ ਥੋੜੀ ਜਿਹੀ ਹੋਰ।
ਕਰਦੇ ਕਰਦੇ ਇੱਕ ਮਿੰਟ ਮੈਂ ਹੱਥ ਧੋ ਰਿਹਾ, ਗਲਾਸ ਪਾਣੀ ਤੇ ਹੈਗਾ ਆਪਣੇ ਕੋਲ।
ਆ ਬੋਤਲੀ ਦੇ ਪਾਣੀ ਵਾਲੀ ਤਾਂ ਉਹ ਚੱਪਾ ਦੇ।
ਹੋਰ ਆ ਠੀਕ ਰਹੇ ਮਾਨ ਸਾਹਿਬ?
ਹਾਂ ਵਧੀਆ
ਬਈ? ਚਾਹ ਦਾ ਸਿਰਾ ਹੀ ਆ ਆਪਣੇ
ਹੂੰ
ਹੁਣ ਜਾਂਦੇ ਆਪਣੇ ਤਾਂ ਜਾਣ
ਬਠਿੰਡੇ ਜ਼ਿਲ੍ਹੇ 'ਚ ਤਾਂ, ਹਨਾ?
ਮੈਂ ਤੇ
ਲੱਗੇ।
ਹਾਂ,
ਕੁਲਵੰਤ ਇਕੱਠੇ ਗਏ ਆ
ਹਾਂ
ਬਠਿੰਡੇ ਜ਼ਿਲ੍ਹੇ 'ਚ ਬਹੁਤ ਘੱਟ ਗਏ।
ਰਿਸ਼ਤੇਦਾਰ ਆ ਨਾ ਸਾਡੇ ਡੈਡੀ ਵਾਲੇ।
ਹਾਂ ਹਾਂ, ਤੇ ਉੱਥੇ ਰਹਿੰਦੇ ਨਾਮ ਕੀ ਨਾਮ ਸਿੰਘ ਡੈਡੀ ਦਾ ਸਿੰਘ।
ਹਾਂ ਹਾਂ ਹਾਂ।
ਚਾਹ ਥੱਲੇ ਦੀ ਬੇਗਾ ਸਾਹਿਬ
ਹਾਂ
ਉਦੋਂ ਗਾਹਾਂ ਭਾਈ ਮੈਂ ਨਹੀਂ ਬੋਲ ਸਕਦਾ।
ਉਹਦੇ ਹੋਰਾਂ ਨਾਲ ਕਿਵੇਂ ਦੋਸਤੀ
ਲੜਾਈ
ਲਓ ਢਿੱਲੋਂ ਸਾਹਿਬ
ਹੋਈ?
ਹੱਲੇ ਦੀ ਤੇ ਉਦੋਂ ਗਾਹਾਂ ਭਾਈ ਦੱਸਣਗੇ ਪ੍ਰਦੀਪ ਸਿੰਘ।
ਦੇਣੀ ਹੈ ਪਾਵਾਂ ਤੁਹਾਨੂੰ ਹੋਰ।
ਲੈ ਲਓ, ਲੈ ਲਓ, ਨਹੀਂ ਬਸ
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਹੋਰ ਪਾ
ਹਾਂ,
ਯਾਰ ਮੈਂ ਪਾਉਣੀ ਹੈ।
ਆਪ ਵੀ ਪਾਉਣੀ ਹੁਣ।
ਖੇਤ ਜਿਹੜੀ
ਵਧੀਆ ਸੁਣਾ ਦੇ।
ਹੋਰ ਸੁਣਾ ਦੇ ਨਾ ਘੈਂਟ ਜਾ, ਤੇਰੇ ਮੈਂ ਐਡਾ ਮਹਿੰਗਾ ਲਾਇਆ, ਤੇਰੇ ਤਾਂ ਮਹੂਰਤ ਕੀਤਾ, ਮੈਂ ਕਹਿੰਦਾ ਹੋਰ ਕੀ ਭਾਲ ਤੈਨੂੰ।
ਐਂ ਕਰ, ਐ ਮਾਹੌਲ ਜਿਹਾ ਬਣਾ ਪ੍ਰੋਪਰ, ਸ਼ਾਮ ਜੇ ਨੂੰ ਬਣੂਗਾ ਕਿ ਨਹੀਂ?
ਆ ਹਾ ਹਾ ਸ਼ਾਮ
ਕਿਉਂ ਨਹੀਂ ਢਿੱਲੋਂ ਸਾਹਿਬ?
ਉਹ ਸ਼ਾਮ ਨੂੰ ਤਾਂ ਸਾਰੇ ਤਿਆਰ ਹੁੰਦੇ ਸੁਣਾਉਣ ਨੂੰ, ਤੂੰ ਹੁਣ ਸੁਣਾ ਕੱਲਾ। ਤਾੜੀ ਨਾ ਕੁੱਟਣੀ ਕਾਹਨੇ।
ਉਧਰ ਖਾਲੇ ਤੇ ਲਿਆਵਾਂਗੇ ਧੋ ਕੇ ਹਨਾ ਇਕੱਠੇ ਸਾਰੇ।
ਕੋਈ ਨੀ ਕੋਈ ਨੀ, ਇਹ ਤਾਂ ਮਨਦੀਪ ਨੇ ਕਿਹਾ ਮੈਂ ਸੇਵਾ ਲੈਣੀ ਹੈ।
ਉਹ ਚੱਲ ਰਿਹਾ ਆਪਣਾ।
ਹਾਂ ਹਾਂ ਬਿਲਕੁਲ।
ਅੱਛਾ,
ਸੁਣਾ ਵੀ ਮੁੰਡਿਆ। ਪਹੁੰਚੇ ਸੀ ਘਰੇ ਰਾਤ ਟਾਈਮ ਨਾ?
ਗਿਆਰਾਂ ਬਾਰਾਂ ਵੱਜ ਹੀ ਗਏ ਸੀ ਮੈਨੂੰ ਲੱਗਦਾ।
ਲੈ ਕੌਣ ਸੀ ਨਾਲ?
ਕੱਲਾ ਦਲਜੀਤ ਸੀਗਾ, ਦਲਜੀਤ ਛੱਡ ਗਿਆ ਮੈਨੂੰ ਇੱਥੇ, ਮੇਰੀ ਗੱਡੀ ਇੱਥੇ ਖੜੀ ਸੀ ਆ ਗੁੱਗੀ ਦੇ।
ਅੱਛਾ ਅੱਛਾ, ਠੀਕ ਹੈ
ਫਿਰ ਮੈਂ ਸ਼ਹਿਰ 'ਚ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ, ਗੇੜੇ ਗੂੜੇ ਦਿੱਤੇ ਤੇ ਇਕੱਲੇ ਨੇ।
ਠੀਕ ਹੈ, ਵਧੀਆ ਵਧੀਆ।
ਇਹ ਵੀ ਹੁੰਦਾ ਹੁਣ ਪਿੰਡ ਜਾਂਦੇ ਆ ਉੱਥੇ ਵੀ।
ਰਾਤ ਨੂੰ ਵਧੀਆ ਹੁੰਦਾ
ਹਾਂ।
ਹੂੰ
ਕੋਈ ਹੈ ਹੀ ਨਹੀਂ ਸੀ ਉੱਥੇ, ਵਧੀਆ ਮ- ਗਾਣੇ ਲਾਏ ਵੇ।
ਟ੍ਰੈਫਿਕ ਹੁੰਦਾ ਨਹੀਂ।
ਹਾਂ ਇਹਦੇ ਸੀ ਨਾਲ
ਹਾਂ
ਆਪਣੇ ਉਹ ਸਰਜੀਤ ਮਿਸਤਰੀ ਕਿ ਨਹੀਂ ਸੀਗਾ,
ਲਿਆਉਂਦਾ ਸੀ ਕਿਸੇ ਨੂੰ, ਮੈਂ ਤੁਹਾਨੂੰ ਕਹਿ ਫੋਨ ਤੋਂ ਹੀ ਕੱਟਤਾ, ਮੈਂ ਕਹਿੰਦਾ ਕਹਿੰਦਾ ਕਹੀ
ਹਾਂ
ਉਹ ਜਿਹੜਾ ਈਟੀਓ ਸੀਗਾ
ਜਾਂਦਾ ਸੀਗਾ, ਮੈਂ ਵੀ ਨਾਲ ਲਿਆਓ ਕਿਸੇ ਨੂੰ।
ਹਾਂ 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 ਹਾਂ।
ਐ ਸੁਖਦੀਪ।
ਨਾਲ ਮੇਰੇ ਰੋਮੀ ਰੋਮੀ ਸੀਗਾ ਜੀ ਪਹਿਲਾਂ
ਅੱਛਾ ਅੱਛਾ,
ਇਹ ਗੀਤ ਇੰਟਰਨੈਟ ਤੋਂ ਹੀ ਮੈਨੂੰ
ਆਪਣਾ।
ਮਿਲਿਆ।
ਪੜ੍ਹਿਆ ਸੀ ਕਿਤੇ ਤੇ ਤੁਹਾਡੀ ਪੇਸ਼ੇ ਨਜ਼ਰ ਹੈ।
ਹਾਂ, Very good.
ਸੱਚੀ ਗੱਲ ਹੈ ਜਾਂ ਅਫਵਾਹਾਂ ਹੁੰਦੀਆਂ ਨੇ, ਕਹਿੰਦੇ ਦਿਲ ਤੋਂ ਦਿਲ ਨੂੰ ਰਾਵਾਂ ਹੁੰਦੀਆਂ ਨੇ।
ਹਾਂ, ਕੀ ਬਾਤ ਹੈ। ਰਾਵਾਂ ਹੁੰਦੀਆਂ ਨੇ। Very good.
ਸੱਚੀ ਗੱਲ ਹੈ ਜਾਂ ਅਫਵਾਹਾਂ ਹੁੰਦੀਆਂ ਨੇ, ਕਹਿੰਦੇ ਦਿਲ ਤੋਂ ਦਿਲ ਨੂੰ ਰਾਵਾਂ ਹੁੰਦੀਆਂ ਨੇ।
ਦਿਲ ਨੂੰ ਰਾਵਾਂ ਹੁੰਦੀਆਂ ਨੇ। ਵਾਹ ਵਾਹ ਕਰਿਆ ਕਰੋ, ਕਵੀ ਦਾ ਹੌਸਲਾ ਤਾਂ ਬਣੇ ਮਾੜਾ ਮੋਟਾ।
ਚਾਹ ਕੇ ਵੀ ਨਹੀਂ ਭੁੱਲਿਆ ਜਾਂਦਾ ਜਿਨ੍ਹਾਂ ਨੂੰ, ਚਾਹ ਕੇ ਵੀ ਨਹੀਂ ਭੁੱਲਿਆ ਜਾਂਦਾ ਜਿਨ੍ਹਾਂ ਨੂੰ, ਸੋਚਾਂ ਵਿੱਚ ਕੁਝ ਐਸੀਆਂ ਥਾਵਾਂ ਹੁੰਦੀਆਂ ਨੇ।
ਭੁੱਲਿਆ ਜਾਂਦਾ ਜਿਨ੍ਹਾਂ ਨੂੰ। ਆਹ ਕੀ ਬਾਤ ਹੈ ਯਾਰ,
ਸੱਚੀ ਗੱਲ ਹੈ ਜਾਂ ਅਫਵਾਹਾਂ ਹੁੰਦੀਆਂ ਨੇ, ਕਹਿੰਦੇ ਦਿਲ ਤੋਂ ਦਿਲ ਨੂੰ ਰਾਵਾਂ ਹੁੰਦੀਆਂ ਨੇ।
ਵੈਰੀ ਗੁੱਡ। ਨੂੰ ਰਾਵਾਂ ਹੁੰਦੀਆਂ।
ਖਾ ਲੈਂਦੀ ਹੈ ਬੰਦੇ ਨੂੰ ਤਨਹਾਈ ਵੀ, ਖਾ ਲੈਂਦੀ ਹੈ ਬੰਦੇ ਨੂੰ ਤਨਹਾਈ ਵੀ, ਇਸ ਤਰ੍ਹਾਂ ਵੀ ਦੁਰਘਟਨਾਵਾਂ ਹੁੰਦੀਆਂ ਨੇ।
ਆਹਾ ਹਾ ਹਾਂ ਆਈ ਵੀ। ਆ ਕੀ ਬਾਤ ਹੈ ਯਾਰ, ਬਹੁਤ ਸੋਹਣਾ ਗਾਣਾ ਕੱਢਿਆ
ਸੱਚੀ ਗੱਲ ਹੈ ਜਾਂ ਅਫਵਾਹਾਂ ਹੁੰਦੀਆਂ ਨੇ, ਕਹਿੰਦੇ ਦਿਲ ਤੋਂ ਦਿਲ ਨੂੰ ਰਾਵਾਂ ਹੁੰਦੀਆਂ ਨੇ।
ਨੇ। ਰਾਵਾਂ ਹੁੰਦੀਆਂ ਨੇ।
ਸਾਰੇ ਗੀਤ ਕਹਾਣੀਆਂ ਗਜ਼ਲਾਂ ਕਵਿਤਾਵਾਂ, ਸਾਰੇ ਗੀਤ ਕਹਾਣੀਆਂ ਗਜ਼ਲਾਂ ਕਵਿਤਾਵਾਂ, ਬੀਤੇ ਕੱਲ੍ਹ ਦਾ ਪਰਛਾਵਾਂ ਹੁੰਦੀਆਂ ਨੇ, ਬੀਤੇ ਕੱਲ੍ਹ ਦਾ।
ਹਾਂ, ਗਜ਼ਲਾਂ ਕਵਿਤਾਵਾਂ ਹੁੰਦੀਆਂ ਨੇ। ਜਿਵੇਂ ਰਾਤ ਤੁਸੀਂ ਗੇੜੇ ਲਾਉਂਦੇ ਸੀ ਨਾ, ਉਹ ਬੀਤੇ ਕੱਲ੍ਹ ਦਾ ਪਰਛਾਵਾਂ ਹੀ ਸੀ।
ਮਾਂ ਵਰਗੀ ਕੋਈ ਠੰਡੜੀ ਮਿੱਠੜੀ ਗੂੜੀ ਨਹੀਂ, ਮਾਂ ਵਰਗੀ ਕੋਈ ਠੰਡੀ ਮਿੱਠੀ ਗੂੜੀ ਨਹੀਂ, ਹੋਣ ਨੂੰ ਹੋਰ ਵੀ ਲੱਖਾਂ ਛਾਵਾਂ ਹੁੰਦੀਆਂ ਨੇ।
ਹਾਂ, ਠੰਡੜੀ ਮਿੱਠੜੀ ਨਹੀਂ ਛਾਵਾਂ ਹੁੰਦੀਆਂ ਨੇ। ਵਾਹ ਯਾਰ,
ਨੇੜੇ ਹੋ ਕੇ ਮੰਜ਼ਿਲ ਮਿਲਦੀ ਉਸੇ ਨੂੰ, ਨੇੜੇ ਹੋ ਕੇ ਮੰਜ਼ਿਲ ਮਿਲਦੀ ਉਸੇ ਨੂੰ, ਜਿਸ ਰਾਹੀ ਦੇ ਨਾਲ ਦੁਆਵਾਂ ਹੁੰਦੀਆਂ ਨੇ।
ਬਹੁਤ ਆ ਨੇੜੇ ਤਾਂ। ਉਸੇ ਨੂੰ ਸੁਣ ਲਾ ਹੁਣ ਤੂੰ। ਹੁੰਦੀਆਂ ਨੇ। Very good.
ਬਹੁਤ
ਸੱਚੀ ਗੱਲ ਹੈ ਜਾਂ ਅਫਵਾਹਾਂ ਹੁੰਦੀਆਂ ਨੇ, ਕਹਿੰਦੇ ਦਿਲ ਤੋਂ ਦਿਲ ਨੂੰ ਰਾਵਾਂ ਹੁੰਦੀਆਂ ਨੇ।
ਦਿਲ ਨੂੰ ਰਾਵਾਂ ਹੁੰਦੀਆਂ ਨੇ। ਵਾਹ ਜੀ ਵਾਹ,
ਬਹੁਤ ਖੂਬ ਬੇਗਾ ਜੀ, ਬਹੁਤ ਖੂਬ,
ਬੇਗਾ ਸਾਹਿਬ ਕਮਾਲ ਕਰਤੀ।
ਵੈਰੀ ਬਹੁਤ ਬਹੁਤ ਵਧੀਆ ਜੀ।
ਯਾਰ
ਸਾਡੇ
ਬਹੁਤ ਸੋਹਣੀਆਂ ਲਾਈਨਾਂ,
ਆਵਾਜ਼ ਨਹੀਂ ਨਿਕਲੀ ਅੱਜ।
ਮੌਜੀ ਗਰੁੱਪ ਦਾ ਇੱਕ ਹੀਰਾ ਬੰਦਾ, ਜਦੋਂ ਵੀ ਅਸੀਂ ਕਿਤੇ ਕੈਂਪਿੰਗ ਕਰਦੇ ਹਾਂ ਤਾਂ ਇਹਨੇ ਕੋਈ ਨਾ ਕੋਈ ਗੀਤ, ਇਹਨੂੰ ਪਹਿਲਾਂ ਹੀ ਕਿਹਾ ਹੁੰਦਾ ਭਾਈ ਤਿਆਰ ਰੱਖੀ ਕੋਈ ਗੀਤ ਕਵਿਤਾ।
ਬਹੁਤ ਸੋਹਣੀਆਂ ਲਾਈਨਾਂ,
ਅੱਜ ਦੀ ਜਿਹੜੀ ਕਵਿਤਾ ਬਿਲਕੁਲ ਅਨਮੋਲ ਸੀ, ਹਰ ਇੱਕ ਇੱਕ ਲਫ਼ਜ਼ ਦੇ ਵਿੱਚ ਖਿੱਚ ਸੀ ਤੇ ਤੁਹਾਡਾ ਸੁਣਾਉਣ ਦਾ ਅੰਦਾਜ਼ ਵੀ ਬਹੁਤ ਵਧੀਆ ਸੀ। ਇਹ ਤੁਹਾਨੂੰ ਵਹਿਮ ਹੈ ਕਿ ਤੁਹਾਡੀ ਆਵਾਜ਼ ਨਹੀਂ ਨਿਕਲ ਰਹੀ, ਤੁਹਾਡੀ ਆਵਾਜ਼ ਬਹੁਤ ਪਿਆਰੀ ਸੀ, ਬਹੁਤ ਵਧੀਆ ਸੀ।
ਬਹੁਤ ਮਿੱਠੀ ਸੁਰੀਲੀ ਆਵਾਜ਼ ਸੀ।
ਠੀਕ ਹੈ ਸਾਹਿਬ, ਬਹੁਤ ਵਧੀਆ, ਵੈਰੀ ਨਾਈਸ, ਗੁੱਡ।
ਹੂੰ
ਧੰਨਵਾਦ ਜੀ, ਧੰਨਵਾਦ।
thank you. ਦੋਸਤੋ, ਮੌਜੀ ਗਰੁੱਪ ਬਠਿੰਡੇ ਦਾ ਇੱਕ ਫੇਮਸ ਗਰੁੱਪ ਹੈ, ਜਿਹਦੇ 'ਚ ਬਹੁਤ ਹੀ ਸੁਲਝੇ ਹੋਏ ਬੰਦੇ ਜੁੜੇ ਹੋਏ ਆ। ਵੈਸੇ ਮੈਂ ਕੱਟ ਦੂੰ, ਪਾਰਟੀ ਪੂਟੀ ਇਕੱਲੀ ਕਰ ਲੈਂਦੇ ਉਹ।
ਤੇ ਕੋਈ ਗੱਲ ਨਹੀਂ।
ਕਹਿੰਦੇ ਗੱਲੀ ਬਾਤੀ ਮਿੱਠੀ ਮਿੱਠੀ ਲਾਂਭਾ ਇਹਦੇ 'ਚ ਵਧੀਆ ਹੁੰਦਾ ਗਾ।
ਤੇ।
ਬਹੁਤ ਸੋਹਣਾ ਗਰੁੱਪ ਆ ਮੌਜੀ ਗਰੁੱਪ, ਜ਼ਿੰਦਗੀ ਜਿਉਣ ਦੀ ਇੱਕ ਇੱਛਾ ਰੱਖਦਾ, ਆਪਦੇ ਆਪ ਲਾਈਫ ਨੂੰ ਇੰਜੋਏ ਕਰਨ ਦੀ ਇਹਨਾਂ ਦੇ ਵਿੱਚ ਰੀਝ ਹੈ। ਘੁੰਮਦੇ ਫਿਰਦੇ ਰਹਿੰਦੇ ਹਾਂ ਅਸੀਂ, ਆਸੇ-ਪਾਸੇ ਕੈਂਪਿੰਗ ਕਰਦੇ ਰਹਿੰਦੇ ਹਾਂ ਤੇ ਬਹੁਤ ਵਧੀਆ ਲਾਈਫ ਗੁਜ਼ਰ ਰਹੀ ਹੈ। ਮਾਨ ਸਾਹਿਬ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਬਤੌਰ ਮੁੱਖ ਅਧਿਆਪਕ, ਢਿੱਲੋਂ ਸਾਹਿਬ ਐਜੂਕੇਸ਼ਨ ਡਿਪਾਰਟਮੈਂਟ ਲੈਕਚਰਾਰ, ਗੁਰਮੇਲ ਬੇਗਾ ਜੀ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਹੈ, ਇਹ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਲੈਕਚਰਾਰ। ਉਹ ਇੱਕ ਸਾਡਾ ਛੋਟਾ ਵੀਰ ਪਿਆਰਾ ਜਿਹਾ ਉਹ ਮਨਦੀਪ ਢਿੱਲੋਂ, ਉਹ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਲੈਕਚਰਾਰ ਨੇ। ਤੇ ਸਾਡੇ ਪਰਵੇਜ਼ ਢਿੱਲੋਂ ਜੀ ਕੈਨੇਡਾ ਦੇ ਮਾਲਕ ਨੇ। ਤੇ ਪਰ ਤੇ ਸਾਡੀ ਬਹੁਤ ਛੇਤੀ ਅਸੀਂ ਸਾਰਾ ਮੌਜੀ ਗਰੁੱਪ ਤੁਹਾਡੇ ਕੋਲ ਪਹੁੰਚ ਰਹੇ ਹਾਂ ਤੇ ਆਪਦਾ ਟੈਂਟ
ਆਓ ਜੀ, welcome ਜੀ, welcome.
ਡਰਾਉਂਦੇ ਨਹੀਂਗੇ, ਧਮਕਾਉਣੇ ਆ, ਕੋਈ ਚੱਕਰ ਨਹੀਂਗਾ।
ਹਾਂ,
ਤੇ ਦਾਸ ਨੂੰ ਜਾਣਦੇ Traveler Sukhdeepdhillon, ਚੜ੍ਹਦੀ ਕਲਾ ਰੱਖੇ ਪਰਮਾਤਮਾ ਸਾਰਿਆਂ ਦੀ। ਤੇ ਹੁਣ ਭਾਂਡੇ ਦੱਸ ਵੀ ਕਿਹੜਾ ਮਾਂਜੂਗਾ?
ਭਾਂਡਿਆਂ ਵਾਲਾ ਕੰਮ ਮਨਦੀਪ ਵਧੀਆ ਕਰਦਾ।
ਚਲੋ ਵੀ ਚਲੋ, ਲੈ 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 ਲੈ, ਚਲੋ ਚੱਕੋ ਚੱਕੋ।
ਠੀਕ ਹੈ,
ਸਾਰੇ ਆਪੋ ਆਪਣੀਆਂ ਜ਼ਿੰਮੇਵਾ- ਜ਼ਿੰਮੇਵਾਰੀਆਂ ਸਮਝਦੇ।
ਹਾਂਜੀ ਹਾਂਜੀ ਸਹੀ। ਸੋਹਣਾ ਕੰਮ ਕੀਤਾ ਮਨਦੀਪ ਢਿੱਲੋਂ ਨੇ, ਸਾਰੇ ਬਰਤਨ ਕਰ ਲਿਆ ਸਾਫ਼।
ਕਿੰਨਾ ਔਖਾ ਹੋ ਕੇ ਸਮਾਨ ਚੱਕ ਕੇ ਲਗਾਏ।
ਤੇ ਮੌਜੀ ਗਰੁੱਪ 'ਚ ਇਹੋ ਜਿਹੇ ਬੰਦਿਆਂ ਦੀ ਬਹੁਤ ਲੋੜ ਹੈ, ਤੇ ਜਿਹੜੇ ਬਾਅਦ ਵਾਲਾ ਕੰਮ ਸੰਭਾਲਣ ਵਾਲੇ ਹੋਣ।
ਕਿਉਂ ਮਾਨ ਸਾਹਿਬ, ਜਦੋਂ ਆਪਾਂ ਜੋਤ ਪਾਸ ਗਏ ਸੀ, ਕਿੰਨਾ ਔਖਾ ਹੋ ਕੇ ਸਮਾਨ ਚੱਕ ਕੇ ਲਗਾਏ ਸੀ।
ਹਾਂ ਹਾਂ।